ਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮੇ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾ। ਕਿਹੜਾ ਭਾਰੀ ਹੋਵੇਗਾ? ਬਤਾਲੀ ਸਾਲ ਵਾਲਾ। ਕਿ ਸਾਡੇ ਬਾਬਿਆਂ ਨੇ, ਸਾਡੀਆਂ ਪਾਤਸ਼ਾਹੀਆਂ ਨੇ ਸਾਨੂੰ ਜੀਵਨ ਦਿੱਤਾ ਤੇ ਜੀਵਨ ਦੇ ਕੇ ਨਾਲ ਇਹ ਵੀ ਦੱਸਿਆ ਵੀ ਜੀਣਾ ਕਿਵੇਂ ਆ, ਕਿ ਆਪਾਂ ਆਏ ਕਿੱਥੋਂ ਆ ਤੇ ਆਪਾਂ ਜਾਣਾ ਕਿੱਥੇ ਆ ਤੇ ਆਪਾਂ ਚੀਜ਼ ਕੀ ਆ। ਜਦੋਂ ਆਪਾਂ ਮੇਰੀਆਂ ਭੈਣਾਂ ਬੈਠੀਆਂ ਬੱਚੇ ਨੂੰ ਸਟੱਡੀ ਕਰਾਉਣੇ ਆ ਨਾ, ਤੇ ਉਹਨੂੰ ਸਾਰਾ ਕੁਝ ਪੜ੍ਹਾਇਆ ਜਾਂਦਾ ਹੈ ਜੋ ਉਹਦੀ ਜਰਨਲ ਨੌਲੇਜ ਹੈ। ਇਦਾਂ ਹੀ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ੍ਹਨਾ ਸ਼ੁਰੂ ਕਰੇਗਾ ਨਾ ਅਰਥਾਂ ਸਮੇਤ, ਉਹਦੀ ਜੀਂਦੇ ਦੀ ਮੌਤ ਹੋ ਜਾਊਗੀ। ਆਖੋ ਸਤਨਾਮ। ਜੀਂਦੇ ਦੀ ਮੌਤ ਜੇ ਤੇ ਪੜ੍ਹੋਗੇ, ਨਹੀਂ ਤੇ ਮਹਾਰਾਜ ਸਾਹਿਬ ਕਹਿੰਦੇ ਜੀਂਦੇ ਵੀ ਤੁਰੇ ਫਿਰਦੇ। ਆਖੋ ਸਤਨਾਮ। ਪਰ ਦੂਜੇ ਪਾਸੇ ਵੇਖੀਦਾ ਕੋਈ ਪੰਦਰਾਂ ਸਾਲਾਂ ਦਾ ਗੱਭਰੂ, ਕੋਈ ਵੀਹਾਂ ਸਾਲਾਂ ਦਾ, ਪੱਚੀਆਂ ਸਾਲਾਂ ਦਾ, ਹੱਥਾਂ 'ਚ ਸਰਿੰਜਾਂ ਤੇ ਸੁੱਤੇ ਹੀ ਰਹਿ ਗਏ। ਆਖੋ ਵਾਹਿਗੁਰੂ। ਵੀ ਉਹ ਵੀ ਸਰੀਰ ਜਿਹੜੇ ਆਪਣੇ ਨਾਲ ਪੜ੍ਹੇ ਲਿਖੇ ਖੇਡੇ, ਇਕੱਠੇ ਰੋਟੀਆਂ ਖਾਧੀਆਂ, ਉਹਨਾਂ ਦੀਆਂ ਤਸਵੀਰਾਂ ਰਹਿ ਗਈਆਂ, ਮਰ ਗਏ। ਤੇ ਜੇ ਉਹ ਨਹੀਂ ਰਹੇ ਤੇ ਗੁਰਬਾਣੀ ਕਹਿੰਦੀ ਇੱਕ ਸੱਜਣ ਚਲੇ ਇੱਕ ਚੱਲ ਗਏ, ਰਹਿੰਦੇ ਭੀ ਫੁਨ ਜਾਹੇ। ਜਿਨੀ ਸਤਿਗੁਰ ਨਾ ਸੇਵਿਓ, ਸੇ ਆਏ ਗਏ ਪਛਤਾਏ। ਆਓ ਥੋੜਾ ਜਿਹਾ ਸੇਵਾ ਕਰ ਲਈਏ, ਸੇਵ ਲਈਏ ਉਹਨੂੰ। ਸਾਰੇ ਕਿਰਪਾ ਕਰਿਓ, ਤੁਸੀਂ ਲੰਮੇ ਸਮੇਂ ਤੋਂ ਬੈਠੇ, ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ। ਸਤ
ਨਾ ਵਿਣ ਤੁਧ ਹੋਰ ਜੇ ਮੰਗਣਾ।
ਸਿਰ ਦੁੱਖਾਂ ਕੈ ਦੁੱਖ, ਸਿਰ ਦੁੱਖਾਂ ਕੈ ਦੁੱਖ,
ਕੈ ਦੁਖ,
ਪੜੋ ਪੜੋ ਪੜੋ।
ਸਿਰ ਦੁਖਾਂ ਕੈ ਦੁਖ।
ਦੇਹ ਨਾਮ ਸੰਤੋਖੀਆ, ਦੇਹ ਨਾਮ ਸੰਤੋਖੀਆ।
ਦੇਹ ਨਾਮ ਸੰਤੋਖੀਆ, ਦੇਹ ਨਾਮ ਸੰਤੋਖੀ।
ਉਤਰੈ ਮਨ ਕੀ ਭੁਖ, ਉਤਰੈ ਮਨ ਕੀ ਭੁਖ।
ਮਨ ਕੀ ਭੁਖ, ਉਤਰੈ ਮਨ ਕੀ ਭੁਖ।
ਉਤਰੈ ਮਨ ਕੀ ਭੁਖ, ਉਤਰੈ ਮਨ ਕੀ ਭੁਖ। ਕੌੜਾ ਜਿਹਾ ਹੋ ਕੇ ਜਿੱਦਾਂ ਭਾਈ ਸਾਹਿਬ ਕਹਿੰਦੇ ਨਾ ਵੀ ਕਹਿੰਦੇ ਬਾਬਾ ਖਰਵਾ ਬੋਲਦਾ, ਸਭ ਤੋਂ ਕੌੜਾ ਸੱਚ ਇਹ ਆ ਵੀ ਜਿੰਨੇ ਆਪਾਂ ਬੈਠੇ ਆਪਣੇ ਚੋਂ ਇੱਕ ਵੀ ਰਹਿਣਾ ਨਹੀਂ। ਤੁਸੀਂ ਆ ਸਮਾਗਮ ਸਾਲ ਬਾਅਦ ਜੇ ਕਰਾਉਂਦੇ ਹੋ ਨਾ, ਅੱਜ ਡਾਇਰੀ ਤੇ ਨਾਂ ਲਿਖ ਲਿਓ ਬੀਬੀਆਂ ਬੰਦਿਆਂ ਦੇ, ਅਗਲੇ ਸਮਾਗਮ 'ਚ ਵੇਖਿਓ ਕਿੰਨੇ ਵਿੱਚ ਨਹੀਂ ਹੋਣੇ। ਕਿਹੜਾ ਵੈਰ ਹੈ ਨਾ, ਕਾਹਦਾ ਡਰ ਹੈ? ਮੈਂ ਉਹ ਉਹਨਾਂ ਨੂੰ ਪੜ੍ਹਿਆ ਜਦੋਂ ਨਾ, ਤੇ ਮੇਰੀ ਜ਼ਿੰਦਗੀ 'ਚ ਬੜੀ ਸਕੂਨ ਦੀ ਗੱਲ ਆਈ। ਇਹ ਸੱਚੀ ਗੱਲ ਹੈ। ਨਾਲ ਦੇ ਸਾਥੀ ਪਰਿਵਾਰ ਵੀ ਕਹੂ ਵੀ ਤੁਸੀਂ ਘਾਟਾ ਖਾਓਗੇ, ਆਖੋ ਵਾਹਿਗੁਰੂ। ਮੈਂ ਕਿਹਾ ਅਸੀਂ ਘਾਟਾ ਨਹੀਂ ਖਾਣਾ, ਘਾਟਾ ਖਾਓਗੇ ਤੁਸੀਂ, ਕਿਉਂਕਿ ਸਾਰੀ ਜ਼ਿੰਦਗੀ ਜਿਹੜੀ ਜਾਇਦਾਦ, ਜਿਹੜੀ ਪ੍ਰਾਪਰਟੀ, ਜਿਹੜੇ ਕੰਮ ਆਪਾਂ ਮਾੜੇ ਕਰਮ ਕਰ ਕਰ ਦੋ ਨੰਬਰ ਦੇ ਧੰਦੇ ਕੀਤੇ, ਜਿੱਦਣ ਮੌਤ ਆਈ ਘਰਦਿਆਂ ਨੰਗੇ ਕਰਕੇ ਤੋਰਨਾ, ਘਾਟਾ ਤੇ ਤੁਸੀਂ ਖਾਣਾ। ਜਿਹੜਾ ਕਹਿੰਦਾ ਨਾ ਮੈਂ ਮੈਂ ਮੈਂ, ਅਸੀਂ ਘਾਟਾ ਨਹੀਂ ਖਾਣਾ ਕਿਉਂਕਿ ਸਾਡਾ ਮੇਰੀ ਪੈਲੀ, ਮੇਰਾ ਘਰ, ਮੇਰੀ ਜ਼ਮੀਨ, ਮੇਰੇ ਪੁੱਤ, ਮੇਰੀ ਕੁਰਸੀ। ਕਿਉਂਕਿ ਗੁਰਬਾਣੀ ਕਹਿੰਦੀ ਆ ਜਿਹੜੇ ਮੂੰਹ ਦੇ ਨਾਲ ਮੈਂ ਮੈਂ ਕਹਿੰਦਾ, ਜੀਭ ਤੇ ਮੈਂ ਦਿੱਤੀ ਆ। ਬੋਲੋ ਸਤਨਾਮ। ਹੁਣ ਜੇ ਮੈਂ ਕਹਾਂ ਗਿਆਨੀ ਸੁਖਦੇਵ ਸਿੰਘ ਕਥਾ ਕਰਦੇ, ਮੈਂ ਕੌਣ ਕਥਾ ਕਰਨ ਵਾਲਾ? ਲੱਤਾਂ ਬੈਠੀਆਂ ਚੌਂਕੜਾ ਮਾਰ ਕੇ ਸੱਤਿਆ ਵਾਹਿਗੁਰੂ ਦੇਣ ਦਿਆ, ਆ ਧੜਕਣ ਚੱਲਣ ਦੇ ਹੀ ਸਵਾਸ ਵਾਹਿਗੁਰੂ ਦੇਣ ਦਿਆ, ਆ ਦਿਮਾਗ ਦੇ ਵਿੱਚ ਗੱਲ ਆਉਂਦੀ ਮੈਂ ਤੁਹਾਡੇ ਤੱਕ ਭੇਜੀ ਜਾਨਾ, ਤਰਸ ਉਹਦਾ ਹੀ ਆ। ਆ ਹੁਣੇ ਇੱਥੇ ਕੋਈ ਗਲਤ ਗੱਲ ਬੋਲ ਦਈਏ ਤੇ ਕੀ ਬਣ ਜੇ? ਸਾਰੀ ਖੇਡ ਦਾਤੇ ਦੀ ਜੇ ਸਮਝ ਆ ਜੇ। ਤਾਈਓ ਮਾਰੇ ਕਹਿੰਦੇ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ। ਹੁੰਗਾਰਾ ਭਰਿਆ ਕਰੋ। ਢਾਡੀ ਸਿੰਘ ਦੇ ਚਾਰ, ਮੈਂ ਤੇ ਇਕੱਲਾ ਵਾਂ, ਤੇ ਟਾਈਮ ਤੁਸੀਂ ਮੈਨੂੰ ਬਰਾਬਰ ਦਾ ਦਿੱਤਾ, ਆਖੋ ਵਾਹਿਗੁਰੂ। ਹੁਣ ਤਿੰਨ ਸਿੰਘ ਗਾਉਂਦੇ ਐ, ਲੈਕਚਰ ਵਾਲੇ ਨੂੰ ਸਾਹ ਆ ਜਾਂਦਾ ਨਾ, ਤੇ ਵਾਜੇ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ 'ਚ ਬਹਿਣਾ ਤੇ ਯਾਦ ਰੱਖਣਾ, ਮੇਰੇ ਪਾਤਸ਼ਾਹ ਦੀ ਬਾਣੀ ਕਹਿੰਦੀ ਆਪ ਗਵਾਈਐ ਤਾਂ ਸ਼ੋਹ ਪਾਈਐ, ਆਪਾ ਗਵਾ ਦਿਓ। ਉਹ ਮੈਂ ਕਹਾਣੀ ਸੁਣੀ, ਮੈਨੂੰ ਬੜੀ ਦਿਲਚਸਪ ਲੱਗੀ। ਗੱਲਬਾਤ ਕਿਵੇਂ ਸੁਣਿਓ।
ਵੀ ਸਰਮਦ ਨੇ ਬੰਦਗੀ ਕੀਤੀ ਰੱਜ ਕੇ। ਸੱਸਾ ਕਹਿੰਦਾ ਸੱਚ ਨਾ ਜੁੜ, ਤੱਤਾ ਕਹਿੰਦਾ ਤਿਆਗੀ ਹੋ ਜਾ ਤੇ ਤਿਆਰੀ ਰੱਖੀ। ਕਈ ਇਹੋ ਜਿਹੇ ਬੰਦੇ ਉਹ ਰੋਟੀ ਖਾਂਦਿਆਂ ਅਟੈਕ ਹੋ ਗਿਆ, ਬੁਰਕੀ ਨਹੀਂ ਵਿੱਚ ਪਈ ਮੂੰਹ ਦੇ। ਉਹਨਾਂ ਨੂੰ ਮਾਰਿਆ ਕਿਸੇ ਨੇ? ਕੋਈ ਨਾਂ ਨਹੀਂ ਲੈਂਦਾ। ਇਸ ਕਰਕੇ ਮਹਾਰਾਜ ਕਹਿੰਦੇ ਹੁਣ ਤੇ ਉਮਰ ਵੀ ਪੰਜਾਹ ਸਾਲ ਅੱਗੇ ਸੌ ਹੁੰਦੀ, ਬਿਮਾਰੀਆਂ ਦੇ ਤੇ ਅੱਗੇ ਖਾਧੇ ਪਏ ਤੇ ਚੱਜ ਤਰ੍ਹਾਂ ਜੀ ਸਿੱਖੀ ਨੂੰ ਤਿਆਗਿਆ ਨਹੀਂ। ਖੜਵਾ ਤੇ ਅਸੀਂ ਆਪੇ ਬੋਲਣਾ ਵੀ ਜਿਹਨੇ ਹੁਣ ਖੋਪਰੀ ਲਵਾ ਲਈ, ਕੇਸ ਨਹੀਂ ਕਟਾਏ, ਤੇ ਅਸੀਂ ਕੁਰਸੀ ਤੇ ਬਹਿ ਕੇ ਨਾਲੇ ਲੱਖ ਰੁਪਈਆ ਦੇਣਾ ਤੇ ਨਾਲੇ ਬੇਅਦਬੀ ਕਰਨੀ ਤੇ ਕੜਵਾ ਹੀ ਕਹਿਣਾ। ਬੋਲੋ ਸਤਨਾਮ। ਦੂਸਰੀ ਸਿਦਕ ਦੀ ਸਿੱਖੀ ਦੇ ਵਿੱਚ ਭਾਈ ਸ਼ਬੇਗ ਸਿੰਘ, ਸ਼ਹਿਬਾਜ਼ ਸਿੰਘ ਦੋਵੇਂ ਪਿਓ ਪੁੱਤ ਚਰਖੜੀ ਤੇ। ਬੋਲੋ ਵਾਹਿਗੁਰੂ। ਤੀਸਰੀ ਸਿਦਕ ਦੀ ਸਿੱਖੀ ਦੇ ਵਿੱਚ ਭਾਈ ਮਣੀ ਸਿੰਘ ਸਾਹਿਬ, ਜਿਨ੍ਹਾਂ ਦੇ ਟੋਕਰੇ ਦੋ ਤਿੰਨ ਭਰਤੇ ਕੱਟ ਕੱਟ ਕੇ, ਜਿਨ੍ਹਾਂ ਨੂੰ ਅਰਦਾਸ 'ਚ ਯਾਦ ਕਰਦੇ ਆ। ਇਸੇ ਤਰ੍ਹਾਂ ਅਗਲੀ ਲਿਸਟ ਦੇ ਵਿੱਚ ਨਾਂ ਜਿਨ੍ਹਾਂ ਦੀ ਪੁੱਠੀ ਖੱਲ ਲਾਹੀ ਗਈ, ਆਖੋ ਸਤਨਾਮ। ਇੱਕ ਭਾਵਨਾ ਦੀ ਸਿੱਖੀ ਹੈ, ਉਸ ਦੇ ਵਿੱਚ ਜ਼ਿਕਰ ਆਉਂਦਾ ਹੈ ਰਾਏ ਬੁਲਾਰ ਦਾ। ਬਹੁਤ ਵੱਡਾ ਮੱਥਾ ਟੇਕਿਆ ਭਾਵਨਾ ਦਾ, ਸੱਤ ਸੌ ਮਰਬਾ। ਦੂਸਰੀ ਭਾਵਨਾ ਦੀ ਸਿੱਖੀ ਲੱਖੀ ਸ਼ਾਹ ਵਣਜਾਰਾ, ਜਿਹਨੇ ਮਹਾਰਾਜ ਦੇ ਸਰੂਪ ਨੂੰ ਸਸਕਾਰ ਕਰਨ ਵਾਸਤੇ ਲੋਕੀ ਘਰ ਬਣਾਉਂਦੇ ਮਰ ਗਏ। ਪਹਿਲਾਂ ਇੱਧਰ ਬਣਾਏ, ਹੁਣ ਕਹਿੰਦੇ ਇੱਥੇ ਮਾਹੌਲ ਜਿਹਾ ਖਰਾਬ, ਕੀ ਫਾਇਦਾ, ਇਸ ਤਰ੍ਹਾਂ ਹੀ ਕਰੀ ਜਾਂਦੇ ਆ। ਇਹ ਮੂਲ ਆ। ਤੇ ਜਦੋਂ ਜੜ ਕੱਟੀ ਗਈ ਭਾਗਾਂ ਵਾਲਿਓ, ਤੇ ਪੱਤੇ ਵੀ ਸੁੱਕ ਜਾਣੇ ਤੇ ਫਲ ਵੀ ਸੁੱਕ ਜਾਣੇ ਤੇ ਫੁੱਲ ਵੀ ਮੁੱਕ ਜਾਣੇ, ਆਖੋ ਸਤਨਾਮ। ਤਾਂ ਮਹਾਰਾਜ ਕਹਿ ਕੇ ਗਏ, ਆਸਾ ਮਹੱਲਾ ਪਹਿਲਾ, ਆਖਾਂ ਜੀਵਾਂ ਮਰ ਜਾਣਾ। ਕਹਿੰਦੇ ਉਦਣ ਤੁਸੀਂ ਜਿੱਦਣ ਤੁਹਾਡੇ ਘਰੋਂ nitnem ਨਿਕਲ ਗਿਆ, ਪੱਗ ਚਲੇਗੀ, ਚੁੰਨੀ ਚਲੇਗੀ, ਤੇ ਉਹ ਤੇ ਮੈਨੂੰ ਲੱਗਦਾ ਟਾਈਮ ਆ ਗਿਆ। ਹੁਣ ਚੱਲ ਰਿਹਾ ਨਾ ਕੁਝ ਕੁ ਰੂਹਾਂ ਨੂੰ ਛੱਡ ਕੇ, ਨਾ ਕੋਈ ਸੰਥਿਆ ਕਰਦਾ, nitnem ਬੀਬੀ ਕਰਦੀ, ਪਾਪਾ ਗੁਰਦੁਆਰੇ ਵੀ ਨਹੀਂ ਨਵੇਂ ਜਾਂਦੇ, ਤੇ ਪੱਗ ਤੋਂ ਵੀ ਕਿਨਾਰਾ ਕਰ ਲਿਆ। ਜਿੱਦਣ ਵਿਆਹ ਹੁੰਦਾ ਉਦਣ ਬਣਾਉਂਦੇ, ਆਖੋ ਸਤਨਾਮ। ਉਦਣ ਕਲਗੀ ਵੀ ਲਾਈ ਹੁੰਦੀ ਤੇ ਸ੍ਰੀ ਸਾਹਿਬ ਫੜੀ ਹੁੰਦੀ। ਇਹ ਤਿੰਨੇ ਗਿਫਟ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ 'ਚ ਦਿੱਤੇ ਤੇ ਆਖਿਆ ਪੱਕੇ ਕੋਲੇ ਰੱਖਿਓ, ਤੇ ਉਹ ਫਿਰ ਕਹਿੰਦੇ ਨਹੀਂ ਭਾਰਾ ਕੰਮ, ਆਖੋ ਸਤਨਾਮ। ਤੇ ਫਿਰ ਮਰਾਂਗੇ ਨਾ ਮਰ। ਕਹਿੰਦੇ ਅਤ ਸੁੰਦਰ ਸੂਰਾ ਚਤੁਰ ਦਿਸੈ, ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ ਕਰਖਤੇ। ਕਹਿੰਦੇ ਜਿਨ੍ਹਾਂ ਨੇ ਇੰਨੇ ਨੇ ਗਨਮੈਨ ਲਾਏ, ਇੰਨੀਆਂ ਇੰਨੀਆਂ ਬੁਲਟ ਪ੍ਰੂਫ ਜੈਕਟਾਂ ਤੇ ਕਿਲੇ ਦੇ ਕਿਲੇ ਉਸਾਰ ਲਏ ਵੀ ਮੇਰੇ ਤੱਕ ਪਹੁੰਚੇ ਨਾ। ਰਾਤ ਨੂੰ ਸੁੱਤਾ, ਇਹੋ ਜਿਹੀ ਕੀੜੀ ਜ਼ਹਿਰੀਲੀ ਲੜੀ, ਸਵੇਰ ਨੂੰ ਸਰੀਰ ਹੀ ਨੀਲਾ ਹੋ ਗਿਆ। ਪਤਾ ਲੱਗਾ ਰਾਜਾ ਉੱਠਿਆ ਨਹੀਂ। ਕਹਿੰਦੇ ਕਿਹਨੇ ਮਾਰਤਾ? ਸਾਰੀ ਖੋਜ ਕਰਕੇ ਪਤਾ ਕੀਤਾ, ਨਾ ਗੋਲੀ ਨਾ ਤੀਰ ਨਾ ਤਲਵਾਰ, ਇਹਨੇ ਪ੍ਰਬੰਧ ਬੜੇ ਕੀਤੇ। ਇਹ ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ, ਬਹੁਤ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ।
ਬਹੁਤ ਯਤਨ ਕਰਦਾ। ਕਹਿੰਦੇ ਫਿਰ ਜਦੋਂ ਰਿਸਰਚ ਕੀਤੀ ਪਤਾ ਲੱਗਾ ਕੋਈ ਜ਼ਹਿਰੀਲਾ ਕੀੜਾ ਸੁੱਤੇ ਨੂੰ ਲੜ ਗਿਆ ਤੇ ਖੜੇ ਖੜੋਤੇ ਰਹਿ ਗਏ ਕਿ ਨਹੀਂ। ਬਾਣੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਸੱਚ ਜਿਉਣਾ, ਘਰੇ ਬਹਿ ਜਾਓ, ਨਾ ਕਿਤੇ ਸੇਵਾ ਜਾਇਆ ਕਰੋ, ਸੱਚ ਬੋਲਿਓ, ਫਿਰ ਕਿਹੜਾ ਬਾਜਾਂਗੇ, ਇੱਕ ਦਿਨ ਆਵੇਗਾ। ਫਕੀਰ ਹੱਸਦਾ ਆਵੇ ਤੇ ਸਰਮਦ ਕਹਿੰਦਾ ਪੂਰੀ ਰੋਹ ਦੇ ਵਿੱਚ ਦੱਸੋ, ਕਹਿੰਦਾ ਸੱਦਿਆ। ਤੇ ਜਦੋਂ ਹਾਸਾ ਵੇਖਿਆ ਅੱਧੀ ਮੌਤ ਤੇ ਉੱਥੇ ਹੋ ਗਈ ਔਰੰਗਜ਼ੇਬ ਦੀ ਅੱਖ ਹੋਏ। ਕਹਿੰਦਾ ਇਹਨੂੰ ਕੋਈ ਮਤਲਬ ਨਹੀਂ ਵੀ ਇਹਨੂੰ ਮੈਨੂੰ ਮਾਰਨ ਵਾਸਤੇ ਸੱਦਿਆ। ਕਿਤੇ ਸੁੱਖੇ ਜਿੰਦੇ ਦਾ ਜੀਵਨ ਪੜ੍ਹਿਓ, ਜਿੱਦਣ ਉਹਨਾਂ ਨੂੰ ਫਾਂਸੀ ਉਹਨਾਂ ਲੱਡੂ ਵੰਡੇ। ਤੇ ਉਹ ਜੱਜ ਵੀ ਹੈਰਾਨ ਹੋਇਆ, ਕਹਿੰਦਾ ਇਹ ਜਿੰਸ ਕਿੱਦਾਂ ਦੀ ਆ ਵੀ ਲੋਕੀ ਮੌਤ ਵੇਖ ਕੇ ਬੀਪੀ ਮਾੜਾ ਜਿਹਾ ਤਾਂ ਠਾਂ ਹੋ ਜੇ ਤੇ ਕੰਬਣ ਲੱਗ ਪੈਂਦੇ, ਭੱਜ ਕੇ ਡਾਕਟਰ ਲਿਆਓ ਮੈਨੂੰ ਕੁਝ ਹੁੰਦਾ। ਇਹ ਕਿੱਦਾਂ ਦੀ ਰੂਹ ਹੈ ਜਿਨ੍ਹਾਂ ਨੂੰ ਪਤਾ ਵੀਹ ਮਿੰਟਾਂ ਨੂੰ ਫਾਂਸੀ ਨਾਲ ਗਲ ਘੁੱਟਣੇ ਤੇ ਲੱਡੂ ਵੰਡਣ ਦਾ ਆ। ਇਹ ਉਹ ਕੌਮ ਹੈ ਸਾਡੀ, ਪਰ ਥੋੜਾ ਜਿਹਾ ਵਿਸਰ ਗਏ ਨਾ, ਮੋਹ ਮਾਇਆ ਜੀ ਚ ਫਸ ਗਏ ਵੀ ਵਿਆਹ ਵੀ ਕਰਾਓ। ਦੋ ਮਿੰਟ। ਵਾਹਿਗੁਰੂ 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 ਵਾਹਿਗੁਰੂ। ਲੈ ਗਿਆ। ਇਹ ਬਾਣੀ ਦੱਸਦੀ ਵੀ ਧੋਖਾ ਏ, ਆਪਾਂ ਇਸ ਤਰ੍ਹਾਂ ਕਰਦੇ ਫਿਰਦੇ ਨਾ, ਇੱਥੋਂ ਵੀ ਗੱਲ ਬਣ ਜੇ, ਇੱਧਰੋਂ ਬਣ ਜੇ, ਉਹ ਵੀ ਕਰ ਲਓ। ਪਰ ਬਾਣੀ ਜਿਹੜਾ ਪੜਨ ਲੱਗ ਪੈਂਦਾ, ਸਮਾਗਮ ਚ ਆਉਂਦਾ, ਮਾਰੇ ਕਹਿੰਦੇ ਕੌਡੀ ਕੌਡੀ ਜੋਰ ਕੈ ਚਲਤੀ ਬਾਰ ਨਾ ਕਛ ਮਿਲਿਓ ਪ੍ਰਾਣੀ ਕਿਆ ਮੇਰਾ ਜੈਸੇ ਤਰਵਰ ਰਾਖੋ ਕੰਧ ਉਸਾਰੋ ਨੀਵਾਂ ਸਾਢੇ ਤੀਨ ਹਾਥ। ਆਹ ਬਾਣੀ ਇੰਨਾ ਪਿਆਰੀ ਆ ਨਾ, ਕਿਤੇ ਪਹਿਲੇ ਬਜ਼ੁਰਗਾਂ ਲਾਗੇ ਬਹਿਣਾ, ਪੁੱਤ ਸੁਣਾਓ ਪਾਠ, ਆਖੋ ਵਾਹਿਗੁਰੂ। ਹੁਣ ਤੇ ਕਮਰੇ ਤੋਂ ਡਰਦੇ ਜਿੱਥੇ ਪਾਠ ਚੱਲਦਾ ਨਾ, ਉਧਰੋਂ ਡਰ ਆਉਂਦਾ ਸਾਡੇ ਨਵੇਂ ਮੁੰਡੇ ਕੁੜੀਆਂ ਨੂੰ। ਬਾਪੂ ਨੂੰ ਕਹਿਣਗੇ ਤੂੰ ਹਿਲਾ ਦੇ ਤੇ ਅੰਦਰ ਬਹਿ ਜਾ, ਤੁਹਾਡੇ ਲਈ ਆ ਬਾਣੀ। ਬਾਪੂ ਦੀ ਤੇ ਲੰਘ ਗਈ ਹੁਣ ਕਾਲੀ ਹੂੰ ਫੁੰਨ ਧੌਲੇ ਆਏ। ਬਾਪੂ ਨੂੰ ਤੇ ਮਾਰੇ ਕਹਿੰਦੇ ਤੂੰ ਮੰਜੇ ਤੇ ਆਰਾਮ ਕਰ, ਤੂੰ ਨਹੀਂ ਮੇਰੇ ਕੋ ਬਹਿਣਾ। ਪੁੱਛੋ ਕਿੱਥੇ ਲਿਖਿਆ ਬਾਣੀ, ਕਹਿੰਦੀ ਨੈਣੋ ਨੀਰ ਬਹਿ ਤਨ ਖੀਨਾ ਭਏ, ਖੋਲੂ ਘਰ ਖੋਲੂ। ਪਰ ਮਾਰੇ ਕਹਿੰਦੇ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹੇ ਨਾ।
ਤਿੰਨ ਚੀਜ਼ਾਂ ਬੰਦੇ ਨੂੰ ਲੁੱਟਦੀਆਂ ਜਦੋਂ ਮੌਤ ਹੁੰਦੀ, ਪਹਿਲਾਂ ਘਰ ਦੇ ਲੁੱਟਦੇ। ਇੱਕ ਵੀਡੀਓ ਵੇਖੀ, ਬਾਪੂ ਮਰਿਆ ਤੇ ਮਰੇ ਦੇ ਗੂਠੇ ਲਵਾਉਂਦਾ, ਆਖੋ ਵਾਹਿਗੁਰੂ, ਰਾਤ ਨੂੰ ਹੀ ਕੰਮ ਕਰ ਲਿਆ। ਦੂਸਰਾ ਆਪਣਾ ਤਨ ਤੇ ਮਾਇਆ ਧਾਇਆ, ਪਹਿਲਾਂ ਘਰ ਦੇ ਲੁੱਟਦੇ ਆ, ਫਿਰ ਆ ਜਿਹੜੇ ਸਰੀਰ ਨੂੰ ਕਰੀਮਾਂ ਸ਼ਰੀਮਾਂ ਤੇ ਨਾਈ ਕੋਲੇ ਜਾ ਕੇ ਲੱਖਾਂ ਰੁਪਈਆ ਇਹਦੇ ਤੇ ਲਾਉਂਦਾ ਆ। ਆਈ ਖਰਵੇ ਬਾਬਾ ਜੀ ਬਚਨ, ਇਹਦਾ ਕਰਕੇ ਕਹਿੰਦੇ ਖਰਵਾ ਬੋਲਦਾ, ਆਖੋ ਵਾਹਿਗੁਰੂ। ਇਹ ਕਾਰਨ ਕੀ ਮਹਾਰਾਜ ਇਸ ਦੇਹੀ ਨੂੰ ਕਹਿੰਦੇ ਗੰਦਗੀ ਦਾ ਪੁਤਲਾ ਏ, ਕਰਤੂਤ ਪਸ਼ੂ ਕੀ ਲੋਕ ਵਿਚਾਰਾ। ਆ ਸਰੀਰ ਦੇ ਬਦਲੇ ਲੋਕਾਂ ਦੀਆਂ ਧੀਆਂ ਸੜ ਗਈਆਂ ਓਏ, ਇਹ ਸਰੀਰਾਂ ਬਦਲੇ ਮੇਰੀਆਂ ਭੈਣਾਂ ਪੀ ਐਚ ਡੀ ਕੀਤੀਆਂ ਮਾਰਤੀਆਂ ਲੋਕਾਂ ਨੇ। ਕਿਉਂ? ਹੁਣ ਉਹ ਚੀਜ਼ ਸਸਤੀ ਜਿਹੜੀ ਪੈਸੇ ਨਾਲ ਮਿਲਦੀ ਐ, ਉਹ ਚੀਜ਼ ਮਹਿੰਗੀ ਜਿਹੜੀ ਸਿਰ ਦੇ ਕੇ ਮਿਲਦੀ ਐ। ਤਾਂ ਮਹਾਰਾਜ ਸਾਹਿਬ ਨੇ ਬਚਪਨ 'ਚ ਹੀ ਇਹਨੂੰ ਗਲੋਂ ਲਾਇਆ, ਆਖੋ ਸਤਨਾਮ ਸ੍ਰੀ। ਬੜਾ ਪ੍ਰਚਾਰ ਅੰਦਰ ਛੁਪਿਆ ਪਿਆ, ਜੇ ਕਿਤੇ ਕੋਈ ਮੰਨ ਲੇ ਨਾ ਤੇ ਮੈਂ ਕਹਿੰਦਾ ਆਪੇ ਤੁਸੀਂ ਕਹਿਣਾ ਗਿਆਰਾਂ ਬੰਦੇ ਆਉਣ, ਗਿਆਰਾਂ ਕੀ ਪੰਜ ਹੀ ਜਾਣੇ ਆਉਣ ਤੇ ਵਸਤਰ ਵੀ ਸੇਵਾ ਹੀ ਕਰਾਂਗੇ ਜੇ ਆਹ ਕਥਾ ਸੁਣ ਲੇ ਕੋਈ। ਇਹ ਖਰਵੀ ਆਪੇ ਲੱਗਣੀ, ਆਖੋ ਸਤਨਾਮ। ਜਿਨ੍ਹਾਂ ਦੇ ਘਰ ਧੀਆਂ ਨਹੀਂ ਹੈਗੀਆਂ ਉਹ ਤੇ ਕਹਿੰਦੇ ਵੀ ਸਾਰਾ ਕੁਝ ਆ ਜੇ ਨਾਲ ਹੀ, ਆਖੋ ਵਾਹਿਗੁਰੂ, ਵੀ ਲੈ ਲਓ ਜੋ ਮਰਜ਼ੀ। ਤੇ ਇੱਕ ਬੰਨੇ ਬਾਪੂ ਨੂੰ ਮੱਥਾ ਟੇਕੀ ਜਾਣਗੇ, ਇਹ ਭੇਦਾਤ ਤੇਰੀ ਗੱਡੀ ਦਾਜ ਦੀ, ਤੇ ਲਿਖਿਆ ਹੁੰਦਾ ਪਿੱਛੇ ਇਹ ਭੇਦਾਤ। ਹੁਣ ਸਾਡੇ ਨਾਲ ਭਿੜੇ ਤੇ ਕਹਿੰਦੇ ਜੀ ਤੁਸੀਂ ਨਹੀਂ ਪੈਸੇ ਲੈਂਦੇ ਕਥਾ ਦੇ, ਆਖੋ ਵਾਹਿਗੁਰੂ। ਮੈਂ ਕਿਹਾ ਉਹ ਵਿਸ਼ਾ ਛੱਡ, ਤੁਸੀਂ ਇਹ ਵੇਖੋ ਇਹ ਪੰਜਾਬ ਦੀ ਧਰਤੀ ਆ ਤੇ ਪੱਗ ਦੇ ਬਦਲੇ ਤੇ ਦਾੜੇ ਸ੍ਰੀ ਸਾਹਿਬ ਦੇ ਬਦਲੇ ਗੁਰੂ ਨੇ ਸਰਬੰਸ ਵਾਰਤਾ, ਬੰਦਾ ਤੇ ਵੇਖ ਲਓ। ਕਹਿੰਦੇ ਕਿੱਦਾਂ ਵੇਖ ਲਈਏ? ਮੈਂ ਕਿਹਾ ਜੇ ਮੇਰੀ ਗੱਡੀ ਦੀ ਥਾਂ ਤੇ ਮੁੱਖ ਮੰਤਰੀ ਐਮ ਐਲ ਏ ਹੋਵੇ, ਕੱਟੋਗੇ ਪਰਚੀ? ਉਹਨਾਂ ਕੋ ਥੋੜਾ ਪੈਸਾ ਕਿਤੇ? ਬੋਲੋ ਵਾਹਿਗੁਰੂ। ਉਹਨਾਂ ਤੇ ਸਾਰਾ ਕੁਝ ਖਾ ਲਿਆ। ਜਦੋਂ ਲਾਲ ਬੱਤੀ ਟੂੰ ਟਾਂ ਟੂੰ ਟਾਂ ਕਰਦੀ ਤੇ ਬੈਰੀਕੇਡ ਖਿੱਚ ਦਿੰਨੇ ਆ। ਫਿਰ ਦੇਸ਼ 'ਚ ਇੱਕ ਕਾਨੂੰਨ ਹੋਣਾ ਚਾਹੀਦਾ ਏ, ਜਿਵੇਂ ਬਾਹਰਲੇ ਦੇਸ਼ਾਂ ਵਿੱਚ ਇੱਕ ਆਮ ਬੰਦਾ ਵੀ ਉਹ ਕਾਨੂੰਨ ਤੇ ਰਾਜੇ ਲਈ ਵੀ ਉਹ। ਤੇ ਕਹਿੰਦੇ ਤੁਸੀਂ ਰਾਜੇ ਹੋ। ਮੈਂ ਕਿਹਾ ਵੀ ਜਿੱਥੇ ਰਾਜ ਕਰਦੇ ਲੋਕੀ, ਇਹ ਰਾਜ ਸਾਡੇ ਪਿਓ ਨੇ ਲੈ ਕੇ ਦਿੱਤਾ। ਬਾਬਾ ਬੋਤਾ ਸਿੰਘ ਗਰਜਾ ਸਿੰਘ ਨੇ ਟੈਕਸ ਲਿਆ ਸੀ ਨਾ, ਵਾਹਿਗੁਰੂ। ਕਹਿੰਦੇ ਰਾਜ ਖਤਮ ਹੋ ਗਿਆ, ਉਹਨਾਂ ਟੰਬ ਫੇਰਿਆ ਰੀਝ ਨਾਲ ਫੇਰ ਕੇ ਤੇ ਕਹਿੰਦੇ ਕਹਿਣ ਲੱਗੇ ਤੇ ਜੇ ਬਾਹਰੀ ਤੌਰ ਤੇ ਲੋੜ ਪੈ ਜੇ ਮਾਇਆ ਦੀ ਤੇ ਕੀ ਕਰੇਗਾ? ਤੇ ਸਰਮਾਦਾ ਹੱਸ ਕੇ ਕਹਿੰਦਾ ਵੀ ਕੱਪੜਾ ਮੈਂ ਨਹੀਂ ਪਾਉਂਦਾ, ਜੁੱਤੀ ਮੈਂ ਨਹੀਂ ਪਾਉਂਦਾ, ਰਿਸ਼ਤੇਦਾਰ ਮੇਰਾ ਕੋਈ ਨਹੀਂ, ਮੈਂ ਮਾਇਆ ਕੀ ਕਰਨੀ? ਆਖੋ ਵਾਹਿਗੁਰੂ। ਕਈ ਸਿੰਘ ਸਾਨੂੰ ਵੀ ਕਹਿੰਦੇ ਜੀ ਪਹਿਲੇ ਮਹਾਂਪੁਰਖ ਬਾਬੇ ਨਾ ਭੇਟਾ ਨਹੀਂ ਲੈਂਦੇ, ਹਨਾ, ਵੀ ਤੁਸੀਂ ਬੜੀ ਭੇਟਾ ਮੰਗਦੇ ਆ। ਮੈਂ ਕਿਹਾ ਪਹਿਲੇ ਮਹਾਂਪੁਰਖਾਂ ਦੀ ਗੱਲ ਅੱਜ ਨਾ ਕਰੋ, ਉਹ ਸਮੇਂ ਭਲੇ ਸੀ, ਕਿਉਂਕਿ ਇੱਕ ਤੇ ਜਿੱਥੋਂ ਵੀ ਸਾਧੂ ਜਿੰਨੇ ਪੁਰਾਤਨ ਨਿਰਮਲੇ ਜਾਂ ਦੂਜੇ, ਉਹ ਵਿਆਹ ਨਹੀਂ ਕਰਾਉਂਦੇ।
ਗ੍ਰਿਸਤ ਨਹੀਂ ਸੀ ਉਹਨਾਂ ਕੋਲੇ, ਉਹਨਾਂ ਸਮਰਪਣ ਹੋ ਗਏ ਸੀ ਰੱਬ ਨੂੰ। ਜਿੱਥੇ ਜਾਣਾ ਪ੍ਰਸ਼ਾਦਾ ਛਕਿਆ, ਸੰਥਿਆ ਕਰਾਉਣੀਆਂ, ਲੜੀਵਾਰ ਕਥਾ ਚੱਲਣੀਆਂ, ਉਹ ਸਮਰਪਣ ਸੀ। ਆਪਾਂ ਗ੍ਰਿਸਤੀ ਆਖੋ ਵਾਹਿਗੁਰੂ। ਤੇ ਤੁਸੀਂ ਵੀ ਗ੍ਰਿਸਤੀ ਬੈਠੇ ਜੇ, ਇਸ ਵੇਲੇ ਗ੍ਰਿਸਤੀ ਦੀ ਹਾਲਤ ਬੜੀ ਨਾਜ਼ੁਕ, ਤਾਈਓ ਆ ਮੁੰਡੇ ਬਾਹਰ ਨੂੰ ਤੁਰੇ ਕਿਉਂ ਗਏ? ਕਿਉਂਕਿ ਇੱਥੇ ਹਰ ਘਰ ਦਾ ਖਰਚਾ ਪੰਜਾਹ ਹਜ਼ਾਰ ਰੁਪਈਆ ਸੱਠ ਹੈ ਇਸ ਵੇਲੇ, ਜਿੰਨੀ ਮਹਿੰਗਾਈ ਤੇ ਮਾੜੀ। ਹਰ ਤਰ ਥੱਲੇ ਪਾਣੀ ਆ ਨਾ, ਤੇ ਕਿਹੜੀ ਚੀਜ਼ ਹੈ ਜਿਹੜੀ ਪਾਣੀ ਤੇ ਧਰਤੀ ਨੂੰ ਵਿੱਚ ਨਹੀਂ ਜਾਣ ਦਿੰਦੀ? ਚਲੋ ਇਹ ਤੇ ਹੁਣ ਥੱਲੇ ਦੀਦਾ ਨਹੀਂ, ਕਹੋਗੇ ਕਿ ਉਹ ਤਾਂ ਕਿੱਲਾ ਕੁੱਲਾ ਗੱਡਿਆ ਹੋਵੇ, ਕੋਈ ਥੰਮੀ ਲਾਈ ਹੋਵੇ ਤੇ ਉੱਪਰ ਨੂੰ ਵੇਖੋ, ਬਿਨ ਥੰਮਾ ਗਗਨ ਰਹਾਇਆ, ਆਕਾਸ਼ ਥੱਲੇ ਕੋਈ ਪਿੱਲਰ ਨਹੀਂ ਆ, ਚਾਨਣੀਆਂ ਭੋਰਾ ਭੋਰਾ ਤੇ ਕਿੰਨੇ ਵਾਂਸ ਲੱਗੇ ਡਿੱਗ ਪੈਣੀਆਂ। ਉਹ ਏਡਾ ਵੱਡਾ ਜਿਹੜਾ ਉਹ ਡਿੱਗਣ ਹੀ ਨਹੀਂ ਦਿਆ। ਆਖੋ ਵਾਹਿਗੁਰੂ। ਇਹ ਕਰਤਾ ਪੁਰਖ ਹੈ ਕਿ ਮੇਰਾ ਪਿਓ, ਮੇਰਾ ਦਾਦਾ ਬਾਬਾ ਇੱਥੇ ਆਏ, ਪੈਲੀਆਂ ਵਾਹੀਆਂ, ਵਿਆਹ ਕਰਾਏ, ਸਾਰਾ ਕੁਝ ਹੋਇਆ, ਤੇ ਅੱਜ ਫੋਟੋਆਂ 'ਚ ਲੁਕ ਕੇ ਬਹਿ ਗਏ। ਬੋਲੋ ਵਾਹਿਗੁਰੂ। ਫੋਟੋ ਘਰੇ ਲੱਗੀ ਦਾਦੇ ਬਾਬੇ ਦੀ, ਕਿੱਥੇ ਆ ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਕਈ ਬੰਦੇ ਬੜਾ ਪਿਆਰ ਕਰਦੇ ਮਾਂ ਪਿਓ ਨੂੰ, ਕਹਿੰਦੇ ਬਾਪੂ ਤੇਰਾ ਸੁਪਨਾ ਹੀ ਆਏ ਆ ਚਲੇ ਜਾਣਾ। ਅੱਗੇ ਆ ਜਾਂਦਾ ਨਿਰਭਉ, ਫਿਰ ਕਿਸੇ ਦਾ ਡਰ ਡੁਰ ਨਹੀਂ ਰਹਿੰਦਾ। ਆਖੋ ਸਤਨਾਮ। ਫਿਰ ਨਹੀਂ ਬੰਦਾ ਪਰਵਾਹ ਕਰਦਾ। ਤੇ ਅੱਗੇ ਜਦੋਂ ਨਿਰਭਉ ਤੋਂ ਅੱਗੇ ਆ ਗਿਆ ਨਿਰਵੈਰ, ਫਿਰ ਕਿਸੇ ਨਾਲ ਵੈਰ ਵੀ ਨਹੀਂ ਰੱਖਦੇ। ਆਖੋ ਸਤਨਾਮ। ਉਹੀ ਔਰੰਗਜ਼ੇਬ ਜਿਹਨੇ ਮਹਾਰਾਜ ਦੇ ਸਾਹਿਬਜ਼ਾਦਿਆਂ ਤੇ ਖੱਫਣ ਪਾਉਣ ਦਾ ਟਾਈਮ ਨਹੀਂ ਦਿੱਤਾ, ਇੰਨੀ ਕੁ ਚੜ੍ਹਾਤੀਆਂ ਫੌਜਾਂ, ਖੱਫਣ ਨਹੀਂ ਪਾ ਸਕੇ। ਉਹਦਾ ਸਕਾ ਪੁੱਤ ਬਹਾਦਰ ਸ਼ਾਹ ਮਹਾਰਾਜ ਦੇ ਕੋਲੇ ਆਉਂਦਾ, ਮਹਾਰਾਜ ਮੇਰੀ ਮਦਦ ਕਰੋ, ਔਰੰਗਜ਼ੇਬ ਜਫਰਨਾਮਾ ਪੜ੍ਹ ਕੇ ਮਰ ਗਿਆ ਤੁਹਾਡਾ, ਅਸੀਂ ਦੋਵਾਂ ਤਿੰਨਾਂ ਭਰਾਵਾਂ 'ਚ ਜੰਗ ਛਿੜ ਗਈ ਤਖਤ ਦੀ, ਤੇ ਮੇਰਾ ਸਾਥ ਦਿਓ, ਮੈਨੂੰ ਤਖਤ ਦਿਵਾਓ। ਤੇ ਜੇ ਗੁਰੂ 'ਚ ਵੈਰ ਹੁੰਦਾ ਤੇ ਮਹਾਰਾਜ ਕਹਿੰਦੇ ਨਾ ਵੀ ਉਡਾ ਦਿਓ ਇਹਨੂੰ, ਉਹਦਾ ਪੁੱਤ ਆ ਸਕਾ ਵੀ ਸਾਡੇ ਘਰ ਆਇਆ, ਚੱਕ ਦਿਓ ਫੱਟੇ, ਇਹਦੇ ਪਿਓ ਨੇ ਮੇਰੇ ਪੁੱਤਾਂ ਤੇ ਖੱਫਣ ਨਹੀਂ ਪਾਉਂਦਾ। ਕਿੰਨਾ ਨਿਰਵੈਰ ਗੁਰੂ, ਉਹਨੂੰ ਵੀ ਗਲ ਨਾਲ ਲਾ ਕੇ ਕਹਿੰਦੇ ਜਲ ਪਾਣੀ ਛਕ ਲੈ ਦਿੰਨੇ ਤਖਤ ਤੈਨੂੰ। ਮੈਂ ਜਿੱਤਾਂ ਵੀ ਮਾਫੀ ਮੰਗੇ, ਉਹ ਤਾਂ ਪਹਿਲਾਂ ਹੀ ਘੜ ਕੇ ਬੈਠਾ ਜਵਾਬ, ਉਹ ਸਵਾਲ ਮਗਰੋਂ ਕੱਢਦਾ, ਉਹ ਜਵਾਬ ਪਹਿਲੋਂ ਦਿੰਦਾ, ਕਿਉਂਕਿ ਉਹਦੇ ਅੰਦਰ ਕਰਤਾ ਬੈਠਾ ਨਾ। ਆਖੋ ਵਾਹਿਗੁਰੂ। ਜਿੱਦਾਂ ਸੰਤ ਜਰਨੈਲ ਸਿੰਘ ਕੋ ਕਿੱਡੇ ਕਿੱਡੇ ਪੜ੍ਹੇ ਲਿਖੇ ਵਕੀਲ ਆਉਂਦੇ ਰਹੇ, ਟੌਪ ਦੇ ਵਕੀਲ ਉਹਨਾਂ ਨਾਲ ਬਹਿ ਕੇ ਡਿਬੇਟ ਕਰਦੇ, ਅਜੇ ਤੱਕ ਵੀਡੀਓ ਕੱਢ ਕੇ ਵੇਖ ਲਓ, ਕੋਈ ਮਾਈ ਦਾ ਲਾਲ ਜੰਮਿਆ ਨਹੀਂ ਜਿਹੜਾ ਉਹਨਾਂ ਦੀਆਂ ਅੱਖਾਂ 'ਚ ਅੱਖਾਂ 'ਚ ਗੱਲ 'ਚ ਗੱਲ ਪਾ ਕੇ ਗੱਲ ਕਰਦੇ। ਕੋਈ ਜੋ ਮਰਜ਼ੀ ਕਹੀ ਜਾਵੇ, ਉਹਨਾਂ ਨੂੰ ਨਹੀਂ ਲੋਕੀ ਬਖਸ਼ਦੇ। ਕਈ ਬੜਾ ਜਿੱਦਣਗੇ ਉਹ ਬਾਬਾ ਉਹਨਾਂ ਦਾ ਨਾ ਨਾਂ ਲਿਆ ਕਰੋ। ਮੈਂ ਕਿਹਾ ਵੀ ਤੈਨੂੰ ਕਿਉਂ ਪੀੜ ਹੋਈ ਆ? ਕਹਿੰਦੇ ਉਹਨਾਂ ਮੁੰਡੇ ਮਰਵਾਤੇ ਜੀ, ਐਂ ਜਿਉਂ ਫਲਾਣ ਹੋ ਗਿਆ। ਮੈਂ ਕਿਹਾ ਹੁਣ ਜੀਂਦੇ ਆ? ਆ ਸਾਡੀਆਂ ਧੀਆਂ ਨੂੰ ਹੱਥ ਘੜੀਆਂ ਬੇੜੀਆਂ ਪਾ ਕੇ ਅਗਲੇ ਲਿਆ ਕੇ ਸੁੱਟੇ, ਜੀਣੇ ਜੇ? ਕਿੰਨੇ ਪੁੱਤ ਰੋਜ਼ ਦੇ ਟੀਕੇ ਲਾ ਕੇ ਤੇ ਸੜਕਾਂ ਤੇ ਕੋਈ ਚੋਰੀ ਕਰਦਾ ਪੁੱਤ ਫੜਿਆ ਨਾ, ਮਾਰ ਮਾਰ ਛਿੱਤਰ ਲੱਤ ਬਾਹਾਂ ਤੋੜਤੀਆਂ। ਉਹ ਬੱਚਾ ਤੇ ਸਾਡਾ ਹੀ ਸੀ, ਉਹਨੂੰ ਕਿੰਨਾ ਨਸ਼ੇ ਨੇ ਤੜਫਾਇਆ ਵੀ ਉਹਨੇ ਕਿਸੇ ਦੀ ਚੋਰੀ ਕਰਨੀ ਚਾਹੀਦੀ, ਤੋਂ ਪਕੜਿਆ ਗਿਆ। ਉਹ ਕੁਝ ਬੰਦੇ ਦਿਲਾਂ ਤੇ ਰਾਜ ਕਰਦੇ, ਕੁਝ ਸਿਰਾਂ ਤੇ, ਵੀ ਸਿਰ ਵੱਢੀ ਜਾਣੇ, ਮਾਰੀ ਜਾਣਾ। ਬੋਲੋ ਸਤਨਾਮ।
ਔਰੰਗਜ਼ੇਬ ਖਾਮੋਸ਼ ਹੈ। ਫਿਰ ਝੂਠਾ ਜਿਹਾ ਹੋ ਕੇ ਨਾ ਸਾਰੀ ਮਹਿਫਲ 'ਚ ਨੀਤੀ ਵਰਤ ਕੇ ਤਾੜੀ ਮਾਰ ਕੇ ਕਹਿੰਦਾ ਮਰਹਬਾ ਮਰਹਬਾ, ਅਰਬੀ ਦਾ ਸ਼ਬਦ। ਕਹਿੰਦਾ ਵਾਹ ਫਕੀਰਾ, ਤੇਰੇ ਵਰਗਾ ਵਿਦਵਾਨ ਨਹੀਂ ਵੇਖਿਆ। ਜਿਹੜੀ ਆਖਰੀ ਪੈਂਤ ਦਾ ਹੁੰਦਾ ਰਾਜਨੀਤੀ ਦਾ। ਕਹਿੰਦਾ ਤੇਰੇ ਵਰਗਾ ਵਿਦਵਾਨ ਨਹੀਂ ਵੇਖਿਆ, ਮੈਨੂੰ ਬੜਾ ਚੰਗਾ ਲੱਗਾ ਤੂੰ, ਬੜਾ ਪਸੰਦ ਆਇਆ ਤੂੰ, ਹਰ ਗੱਲ ਦਲੀਲ ਨਾਲ ਕੀਤੀ, ਪ੍ਰੂਫ ਦੇ ਕੇ, ਤੇ ਮੈਂ ਤੇਰੇ ਤੋਂ ਬੜਾ ਖੁਸ਼ ਹਾਂ। ਆਪਣੀ ਪੁਸ਼ਾਕ, ਦੋ ਪੁਸ਼ਾਕਾਂ ਤਿੰਨ ਰਾਜੇ ਪਾਉਂਦੇ ਨਾ, ਆਪਣੀ ਪੁਸ਼ਾਕ ਪਹਿਲੇ ਨੰਬਰ ਵਾਲੀ ਢਾਈ ਤਿੰਨ ਲੱਖ ਕੀਮਤ ਉਹਦੀ, ਬੜੀ ਮਹਿੰਗੀ, ਲਾਹ ਕੇ ਤੇ ਕਹਿਣ ਲੱਗਾ ਉਰੇ ਆ, ਆ ਸਨਮਾਨ ਮੇਰਾ ਜਿਹੜਾ ਤੂੰ ਕਬੂਲ ਕਰ, ਅੱਜ ਤੋਂ ਬਾਅਦ ਤੂੰ ਉਹਦੇ ਉੱਤੇ। ਜਦੋਂ ਫਿਰ ਇਹ ਫਤਵਾ ਹੋਇਆ ਵੀ ਇਹਦੀ ਖੱਲ ਲਾਹ ਦੋ, ਸੁੰਨ ਪੈ ਗਈ ਕਚਹਿਰੀ, ਸਾਰੇ ਰੋਣ ਲੱਗ ਪਏ ਜਿੱਦਾਂ ਸਾਹਿਬਜ਼ਾਦਿਆਂ ਵੇਰਾ ਹੋਇਆ ਸੀ, ਉਹ ਕੱਲਾ ਖੁਸ਼। ਤੇ ਜਿਹੜੇ ਜਲਾਦ ਨੇ ਖੱਲ ਲਾਹੁਣੀ ਉਹ ਵੀ ਕਹਿੰਦਾ ਵੀ ਪਹਿਲੀ ਵਾਰੀ ਵੇਖਿਆ ਇਦਾਂ ਦਾ ਫਕਰ, ਵੀ ਜਿਹਨੂੰ ਵੀ ਮੈਂ ਕਤਲ ਕੀਤਾ ਉਹ ਤੇ ਹੱਥ ਕੰਬਦੇ, ਉਹ ਮੈਨੂੰ ਬਖਸ਼ ਲਓ, ਭੀਖ ਮੰਗਦੇ ਰਾਜੇ ਤੋਂ, ਇਹਨੂੰ ਕੋਈ ਲੱਥੀ ਚੜ੍ਹੀ ਨਹੀਂ। ਆਹ ਗੱਲ ਬੜੀ ਪਿਆਰੀ ਲੱਗੀ ਜ਼ਿੰਦਗੀ 'ਚ। ਕੱਲਾ ਸੁਣਾਉਣਾ ਜਾਂ ਤੁਹਾਡੇ ਨਾਲ ਫਿਰਨਾ ਇਹ ਨਹੀਂ ਹੁੰਦਾ ਸੰਗਤ ਜੀ, ਕੁਝ ਚੀਜ਼ਾਂ ਆਪਣੇ ਅੰਦਰ ਵੀ ਵੜ ਜਾਂਦੀਆਂ। ਆਖੋ ਸਤਨਾਮ। ਵੈਸੇ ਤੇ ਇਦਾਂ ਹੁੰਦਾ ਵੀ ਜਿਹੜੀ ਕੜਛੀ ਹੁੰਦੀ ਨਾ, ਉਹ ਬਦਕਿਸਮਤ ਹੁੰਦੀ ਆ। ਆ ਲੰਗਰ ਚੱਲਣ ਦਿਆ ਤੇ ਪਤੀਲੇ ਸਵੇਰੇ ਭਰੇ ਸੀ ਤੇ ਹੁਣ ਸ਼ਾਮਾਂ ਤੱਕ ਵਿਹਲੇ ਹੋ ਜਾਣੇ ਤੇ ਕਰਨੇ ਕਿੰਨੇ ਕੜਛੀ ਨੇ। ਪਰ ਉਹ ਵਿਚਾਰੀ ਇੰਨੀ ਬਦਕਿਸਮਤ, ਸਾਰੇ ਲੋਕਾਂ ਨੂੰ ਰਜਾ ਕੇ ਤੋਰ ਦਿੰਦੀ ਤੇ ਆਪ ਖਾਲੀ ਦੀ। ਆ ਸਾਡੇ ਜਿਹੜੇ ਬੁਲਾਰੇ, ਮੈਂ ਵੀ ਵਿੱਚੇ, ਅਸੀਂ ਵੀ ਕੜਛੀ ਆ। ਬੰਦ ਕਰਕੇ ਉਹ ਵੀ ਜਾਬ ਕਰਨ ਦਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਹਾਥੀ ਰੋਕਿਆ। ਅਹਿਲਕਾਰਾਂ ਨੂੰ ਕਹਿੰਦਾ ਵੀ ਇਹਨੂੰ ਨਹੀਂ ਦਿੱਤਾ ਜੇ ਕੁਝ। ਕਹਿੰਦੇ ਜੀ ਬੜੀ ਵਿਰਾਂ ਏ, ਪਰਾਤਾਂ ਭਰ ਕੇ, ਬੂਹ ਨਹੀਂ ਕਰਦਾ ਇਹਨੂੰ, ਇਹ ਲੈਂਦਾ ਨਹੀਂ ਐ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਮਾਲ ਹੈ, ਮੰਗਤਾ ਹੋਵੇ ਤੇ ਲਵੇ ਨਾ। ਜਦੋਂ ਇੰਨੀ ਗੱਲ ਕਹੀ ਤੇ ਉਹ ਫਕੀਰ ਕੜਕ ਉੱਠਿਆ, ਕਹਿੰਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਮੈਂ ਤੇਰਾ ਸਤਿਕਾਰ ਕਰਦਾ ਏ, ਮੈਨੂੰ ਅੱਜ ਤੋਂ ਬਾਅਦ ਆ ਸ਼ਬਦ ਨਾ ਵਰਤੀ ਵੀ ਮੰਗਤਾ ਮੰਗਣ ਤੋਂ ਸੰਗਦਾ। ਕਹਿੰਦਾ ਮੈਂ ਮੰਗਤਾ ਜ਼ਰੂਰ ਹਾਂ, ਮੇਰਾ ਮੇਰਾ ਜ਼ਮੀਰ ਅਜੇ ਜੀਂਦਾ ਵਾ, ਮੈਂ ਮੰਗਤਾ ਜ਼ਰੂਰ ਐ, ਮੇਰੀ ਫਿਤਰਤ ਹੈ, ਮੈਂ ਰੋਜ਼ ਮੰਗਦਾ ਏ, ਪਰ ਮੰਗਤਿਆਂ ਦੇ ਵਿੱਚ ਵੀ ਕਾਨੂੰਨ ਹੁੰਦੇ, ਇੱਜ਼ਤ ਹੁੰਦੀ, ਚੋਰਾਂ ਦੇ ਵੀ ਸੂਲ ਹੁੰਦੇ, ਡਾਕੂਆਂ ਦੇ, ਮੰਗਤਿਆਂ ਦੇ ਵੀ ਸੂਲ ਆ। ਇੱਕ ਪਹੁੰਚ ਗਿਆ ਜਿੱਥੋਂ ਤੂੰ ਲੈਣ ਆਇਆ। ਮਤਲਬ ਸ਼ਾਮ ਸਿੰਘ ਅਟਾਰੀ ਦੀ ਧੀ ਨਾਨਕੀ ਦੀਆਂ ਲਾਵਾਂ ਹੋਣੀਆਂ ਤੇਰੇ ਪੋਤਰੇ ਨਾਲ, ਤੇ ਇਹਦਾ ਮਤਲਬ ਤੂੰ ਉਸ ਜੂਹ ਦੇ ਵਿੱਚ ਇਸ ਵੇਲੇ ਖੜੋਤਾ ਏ ਜਿੱਥੇ ਤੂੰ ਤੁਰ ਕੇ ਮੰਗਣ ਆਇਆ ਏ, ਤੇ ਅੱਜ ਅਸੀਂ ਆਪਣੀ ਧੀ ਨੂੰ ਤੈਨੂੰ ਦੇਣਾ ਏ, ਅਸੀਂ ਦੇਣ ਵਾਲੇ ਆ।
ਧੀ ਦਾ ਦਾਨ ਸਭ ਤੋਂ ਵੱਡਾ, ਪਰ ਅੱਜ ਵੀ ਉਲਟਾ, ਜਿਹੜੇ ਧੀ ਵਾਲੇ ਉਹ ਨੀਵੇਂ ਹੁੰਦੇ ਐ ਤੇ ਦੂਜੇ ਪਾਸੇ ਵਾਲੇ ਰੋਹਬ ਦਿਖਾਉਂਦੇ ਅਸੀਂ ਬਰਾਤੀ ਜਵਾਈ ਆ। ਪਰ ਉਸ ਵੇਲੇ ਦੇ ਇੱਕ ਮੰਗਤੇ ਨੇ ਠੰਡਾ ਕਰਤਾ, ਕਹਿੰਦੇ ਮੰਗਤੇ ਮੰਗਤਿਆਂ ਤੋਂ ਨਹੀਂ ਮੰਗਦੇ। ਸ਼ੇਰੇ ਪੰਜਾਬ ਦੀਆਂ ਅੱਖਾਂ 'ਚ ਪਾਣੀ ਆ ਗਿਆ, ਕਹਿੰਦੇ ਧੰਨ ਤੂੰ ਜੀਂਦਾ ਰਹਿ ਮਿੱਤਰਾ, ਜੇ ਤੇਰੇ 'ਚ ਬਾਬੇ ਨਾਨਕ ਨੇ ਵਰਤ ਕੇ ਮੇਰੇ ਹੰਕਾਰ ਨੂੰ ਪੱਠੇ ਪਾਤੇ। ਮੇਰੇ ਅੰਦਰ ਹਉਮੈ ਆ ਗਈ ਸੀ ਵੀ ਅੱਜ ਪਹਿਲਾ ਵਿਆਹ ਪੰਜਾਬ ਦਾ ਜਿਹਦਾ ਇਤਿਹਾਸ ਬਣਨਾ ਰਹਿੰਦੀ ਦੁਨੀਆ ਤੱਕ, ਜਿੱਥੇ ਮੰਗਤਿਆਂ ਨੂੰ ਵੀ ਰਾਜੇ ਬਣਾਤਾ, ਪਰ ਅੱਜ ਮੈਨੂੰ ਤੂੰ ਜਗਾਤਾ ਵੀ ਸੱਚੀ ਤੁਮ ਹੋ ਸਭ ਰਾਜਨ ਕੇ ਆਪੇ ਆਪ। ਸ਼ੇਰੇ ਪੰਜਾਬ ਕਹਿੰਦੇ ਫਕੀਰਾ ਤੂੰ ਸੱਚੀ ਰਾਜਾ, ਅੱਜ ਮੈਨੂੰ ਅਹਿਸਾਸ ਕਰਾਤਾ। ਮੈਂ ਕਹਿੰਦਾ ਆਹ ਫਰਕ ਸੀ ਉਹਨਾਂ ਰਾਜਿਆਂ 'ਚ, ਉਹ ਨਿੱਕੇ ਤੋਂ ਨਿੱਕੇ ਬੰਦੇ ਦਾ ਵੀ ਦੁੱਖ ਸਮਝਦੇ ਸੀ। ਅੱਜ ਦੁੱਖ ਨਹੀਂ, ਅੱਜ ਜਿਹਦਾ ਜ਼ੋਰ ਚੱਲਦੀ ਉਹ ਚਲਾਈ ਜਾਂਦਾ। ਆਖੋ ਸਤਨਾਮ। ਉਹ ਇਹ ਨਹੀਂ ਵੇਂਦਾ ਵੀ ਜਿਹੜੇ ਪਹਿਲੇ ਸੀ ਉਹ ਵੀ ਚਲਾਉਂਦੇ ਸੀ ਤੇ ਅੱਜ ਕੀ ਬਣਿਆ। ਆਖੋ ਵਾਹਿਗੁਰੂ। ਵੀ ਰੱਬ ਭੁੱਲਦਾ। ਸਰਮਦ ਨੇ ਹੱਸ ਕੇ ਆਖਿਆ, ਕਹਿੰਦੇ ਮੰਗਤਿਆਂ ਤੋਂ ਨਹੀਂ ਮੰਗੀਦਾ ਓਏ। ਜਲਾਦ ਨੂੰ ਕਹਿੰਦੇ ਤੂੰ ਇੱਕ ਕੰਮ ਕਰ ਦੇ, ਚੱਲ ਤੂੰ ਖੱਟ ਲਾ ਲਾਹਾ, ਜੇ ਕਿਤੇ ਕਾਜੀ ਨਾ ਗੁੱਸੇ ਹੋ ਜੇ, ਚੱਲ ਇਹਦੀ ਨਹੀਂ ਇਹਦੀ ਮਾਲਾ ਦੀ ਲਾਜ ਰੱਖ ਲੈਨੇ। ਆਖੋ ਵਾਹਿਗੁਰੂ। ਵੇਖੋ ਫਕੀਰ ਕਹਿੰਦੇ ਤੇਰੇ ਤੇਰੇ ਬਾਦਸ਼ਾਹ ਦੀ ਪਰਵਾਹ ਨਹੀਂ ਓਏ, ਪਰ ਆ ਜਿਹੜੀ ਤੂੰ ਹੱਥ 'ਚ ਤਸਬੀਹ ਫੇਰਦਿਆਂ ਇਹਦੇ ਉੱਤੇ ਮੇਰੇ ਅੱਲਾ ਦਾ ਵਾਸ ਹੈ, ਚਲ ਉਹਦਾ ਕਰਕੇ ਤੇਰਾ ਮਾਣ ਰੱਖਦੇ, ਪਾਈਆ ਕੁ ਮਿਸ਼ਰੀ ਮੰਗਾ। ਆਖੋ ਵਾਹਿਗੁਰੂ। ਮੈਂ ਇਹ ਬੜੀ ਅੰਦਰੋਂ ਪੜ੍ਹੀ ਸਾਖੀ, ਜੀਵਨ 'ਚ ਬੜਾ ਇਕੱਲੇ ਬਹਿ ਕੇ ਵੀ ਸੋਚੀ ਵੀ ਕਮਾਲ। ਕਹਿਣ ਦੇ ਭਾਵ ਵੀ ਉਸ ਸਰਮਦ ਨੇ ਆਖਿਆ ਸ਼ਗਨ ਦਾ ਪ੍ਰੋਗਰਾਮ ਹੀ ਆ। ਉਹ ਕਹਿੰਦਾ ਵੀ ਪਹਿਲੀ ਵਾਰੀ ਵੇਖਿਆ ਕਿਸੇ ਦੇ ਮੌਤ ਕੋਲੇ ਫਿਰਦੀ ਹੋਵੇ ਤੇ ਮਜ਼ਾਕ ਕਰੇ। ਕਹਿੰਦੇ ਇੰਨੀ ਬੇਪਰਵਾਹੀ ਆਈ ਕਿੱਥੋਂ ਤੇਰੇ ਚ? ਆਖੋ ਵਾਹਿਗੁਰੂ। ਕਹਿੰਦੇ ਬੇਪਰਵਾਹੀ ਦੀ ਕੀ ਗੱਲ ਹੋਈ, ਕਿਸੇ ਦਾ ਪੁੱਤ ਤੀਹ ਚਾਲੀ ਸਾਲਾਂ ਬਾਅਦ ਵਿਦੇਸ਼ ਚੋਂ ਆਇਆ ਹੋਵੇ ਤੇ ਸਾਹਮਣੇ ਉਹਦਾ ਪਿਓ ਖੜੋਤਾ ਹੋਵੇ ਤੇ ਉਹ ਖੁਸ਼ੀ ਮਨਾਊਗਾ ਕਿ ਰੋਊਗਾ? ਕਹਿੰਦੇ ਖੁਸ਼ੀ ਮਨਾਊਗਾ, ਪਿਓ ਲੱਭਦੇ ਜੱਫੀ ਪਾਊਗਾ। ਕਹਿੰਦੇ ਉਹ ਕੰਮ ਤੇ ਫਿਰ ਮੈਂ ਕੀਤਾ। ਤੁਸੀਂ ਸੋਹਿਲਾ ਸਾਹਿਬ ਰੋਜ਼ ਪੜ੍ਹਦੇ ਆ, ਮੈਂ ਕਮਾਇਆ ਏ, ਮੈਂ ਰੋਜ਼ ਪੜ੍ਹਦਾ, ਰਾਤ ਨੂੰ ਸੌਣ ਲੱਗਿਆਂ ਘਰ ਘਰ ਇਹੋ ਪਹੁੰਚਾ ਸਦੜੇ ਨਿਤ ਸੱਦਣ ਹਾਰਾ ਸਿਮਰੀਐ ਨਾਨਕ ਸੇ। ਕਹਿੰਦੇ ਉਹ ਦਿਨ ਸਾਰਿਆਂ ਤੇ ਆਉਣਾ ਏ ਤੇ ਜਿੰਨੇ ਧਰਤੀ ਤੇ ਭੇਜਿਆ ਆਸਵਾਸ ਦਿੱਤੇ, ਰੰਗ ਮੇਲੇ ਦਿਖਾਏ ਆ ਤੇ ਉਹਨੇ ਵਾਪਸ ਵੀ। ਹੁਣ ਆਪਣੇ ਦੇਸ਼ ਦੇ ਲੋਕਾਂ ਨੂੰ ਇਹੋ ਜਿਹੀ ਗੰਦਗੀ ਨਾਲੋਂ ਜਾਂ ਤੇ ਆਪਦਾ ਕੁਝ ਬਣ ਜੇ ਘਰ ਤੇ, ਨਹੀਂ ਤੇ ਫਿਰ ਬੇਪੱਤੀ ਕਰਾਉਣੀ। ਆਖੋ ਵਾਹਿਗੁਰੂ। ਇਹ ਸਰਮਦ ਦੀ ਕਹਾਣੀ ਬੜੀ ਦਿਲਚਸਪ ਹੈ, ਸਾਡੇ ਲਈ ਸਿੱਖਿਆ ਦੇਗੀ। ਕਹਿੰਦਾ ਖੱਲ ਲਾ, ਮੈਂ ਸ਼ਗਨਾਂ ਦਾ ਕੰਮ ਤਾਂ ਕੀਤਾ ਕਿ ਅੱਜ ਮਸੀਂ ਮਿਹਰ ਹੋਈ, ਮੇਰੀ ਮਾਂ ਬਣ ਕੇ ਭੈਣੋ, ਮੇਰੀ ਮਾਂ ਬਣ ਕੇ ਖੁਦਾ ਨੇ ਮੈਨੂੰ ਉਹਦੇ ਪੇਟ ਰਾਹੀਂ ਦੁਨੀਆ ਤੇ ਭੇਜਿਆ ਤੇ ਮੈਂ ਸਾਰੀ ਜ਼ਿੰਦਗੀ ਬੇਪਰਵਾਹੀ ਮਾਣੀ ਬੰਦਗੀ ਕੀਤੀ। ਕੀ ਹੋਇਆ ਜੇ ਜਲਾਦਾ, ਅੱਜ ਤੇਰੇ ਰੂਪ 'ਚ ਮੈਨੂੰ ਲੈਣ ਆ ਗਿਆ ਹੈਗਾ ਤੇ ਆਪ ਹੀ ਆਖੋ ਸਤਨਾਮ। ਆਪਾਂ ਰੋਜ਼ ਪੜ੍ਹਦੇ ਨਾ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ, ਰੂਪ ਰੰਗ ਅਰ ਰੇਖ ਭੇਖ ਕੋਊ ਕਹਿਣਾ, ਅਚਲ ਮੂਰਤ ਅਨੁਭਉ ਪ੍ਰਕਾਸ਼ ਸਮਤੋਜ ਕਹਿਜੈ, ਕੋਟ ਇੰਦਰ ਇੰਦਰਾਣ ਛਾਹੇ ਤ੍ਰਿਭੁਵਨ ਮਹੀਪ। ਤੇਰਾ ਤੁਝ ਕੋ ਕਿਆ ਲਾਗੈ ਮੇਰਾ ਮੁਝ ਮੈਂ, ਜੋ ਕਿਛ ਹੈ ਸੋ ਤੇਰਾ ਤੁਝ ਕੋ ਸੌਂਪ ਤੇ, ਤੇਰਾ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਮੇਰਾ ਮੁਝ ਮੈਂ। ਜੋੜੇ ਨਿਸ਼ਾਨ ਸਾਹਿਬ ਝੁੱਲਣੇ, ਆਖੋ ਸਤਨਾਮ। ਤੇ ਇਹ ਕਥਾ ਜਦੋਂ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਜਾਂਦੇ ਆ ਤੇ ਉਹ ਨਿਸ਼ਾਨ ਸਾਹਿਬ ਜਿਹੜੇ ਦੋ ਝੁੱਲਦੇ ਉੱਥੇ ਲਾਗੇ ਖੜੋਇਓ, ਉਹਨਾਂ ਨਿਸ਼ਾਨ ਸਾਹਿਬਾਂ ਨੂੰ ਮੱਥਾ ਟੇਕਿਓ, ਪਰਕਰਮਾ ਦੇ ਤਾਂ ਨੂੰ ਵੇਖਿਓ, ਤੁਹਾਨੂੰ ਆਵਾਜ਼ ਆਊ ਉੱਥੋਂ ਇਹ ਕਿ ਪਿਆਰਿਓ ਆਪਣਾ ਨਿਸ਼ਾਨ ਆਪਣਾ ਇਮਾਨ ਕਦੇ ਨਾ ਗਵਾਇਓ। ਸੋ ਸਾਰੀ ਸੰਗਤ ਬੜਾ ਪਿਆਰ ਦਿੱਤਾ ਜੀ। ਸਭ ਤੋਂ ਵੱਡਾ ਪਿਆਰ ਹੈ, ਕਲਯੁਗ ਦਾ ਸਮਾਂ ਬਹਿੰਦਾ ਨਹੀਂ ਕੋਈ, ਪਰ ਤੁਸੀਂ ਧੰਨ ਆ ਜਿਨ੍ਹਾਂ ਨੇ ਪੰਜ ਛੇ ਘੰਟੇ ਦਾ ਚੌਂਕੜਾ ਮਾਰਿਆ ਤੇ ਹੁਣ ਵੀ ਇਸੇ ਤਰ੍ਹਾਂ ਪਹਿਰਾ ਨਾ ਵਰਤਾਇਓ, ਵੀ ਇਹ ਨਾ ਹੋਵੇ ਵੀ ਆਪਾਂ ਫਤਿਹ ਬੁਲਾਈਏ ਤੇ ਤੁਸੀਂ ਉੱਠੋ, ਹਾਂ ਜੇ ਜਾਣਾ ਜਲ ਪਾਣੀ ਛਕ ਕੇ ਕਿਰਿਆ ਕਰਮ ਕਰਕੇ, ਕਿਉਂਕਿ ਬਹੁਤ ਚੜ੍ਹਦੀ ਕਲਾ ਦਾ ਜਥਾ ਹੈ। ਪਹਿਲਾਂ ਹੀ ਗਿਆਨੀ ਜੀ ਦੱਸ ਗਿਆ ਵੀ ਮਹਾਰਾਜ ਦੀ ਬੜੀ ਦਇਆ ਜੀ, ਬੜਾ ਪਿਆਰ ਕਰਦੇ ਭਾਈ ਸਾਹਿਬ ਗੁਰਪ੍ਰਤਾਪ ਸਿੰਘ ਪਦਮ।